ਆ ਤੇਰਾ ਘਰ ਹੈ ਭੈਣੇ?
ਇਹ ਆਪਣਾ ਘਰ ਹੈ।
ਬੱਚੇ ਕਿੱਥੇ ਆ?
ਕੁੜੀ ਤੇ ਮੁੰਡਾ ਉੱਧਰ ਹੀ ਨੇ, ਸਾਨੂੰ ਸਾਰੇ ਪਿੰਡ ਵਾਲਿਆਂ ਨੇ ਕੱਢਿਆ ਸਾਨੂੰ ਬਾਹਰ, ਅਸੀਂ ਅੰਦਰ ਪਿੱਛੇ।
ਰੋਣਾ ਨਹੀਂ, ਰੋਣਾ ਨਹੀਂ ਮੇਰੀ ਭੈਣ, ਰੋਣਾ ਨਹੀਂ ਮੇਰੀ ਭੈਣ ਨੇ।
ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ, ਰੋਣਾ। ਕੋਈ ਨੀ, ਵਾਹਿਗੁਰੂ ਨੂੰ ਜੋ ਚੰਗਾ ਲੱਗਦਾ ਹਨਾ, ਪਰਮਾਤਮਾ ਕੋਈ ਨਹੀਂ ਆਪੇ ਬੌੜਦਾ ਕਦੇ ਨਾ ਕਦੇ।
ਤੇਰੀ ਤੇਰੇ ਬੱਚੇ ਬਚ ਗਏ, ਤੂੰ ਬਚ ਗਈ ਹੁਣ ਤੇ ਇਹ ਤਾਂ ਹੋ ਜਾਊਗਾ ਸਿੱਧਾ।
ਹਾਂ, ਬਚ ਗਏ ਸਾਨੂੰ ਸਾਰੇ। ਪਿੰਡ ਵਾਲੇ ਸਾਰੇ ਸਾਨੂੰ ਕੱਢਿਆ ਬਾਹਰ।
ਆਪ ਉਹਨਾਂ ਨੇ ਚੰਗਾ ਹੀ ਕੀਤਾ, ਜਾਨਾਂ ਬਚਾਤੀਆਂ ਤੁਹਾਡੀਆਂ।
ਸਾਰਾ ਸਮਾਨ ਸਾਨੂੰ ਪਿੰਡ ਵਾਲਿਆਂ ਨੇ ਬਾਹਰ ਕਢਾਇਆ।
ਲੋਗੋ ਥੱਲੇ ਰੱਖਿਓ ਥੋੜਾ ਜਿਹਾ। ਪਰ ਪ੍ਰਮਾਤਮਾ ਬਚਾ ਗਿਆ, ਕੋਈ ਨਹੀਂ।
ਬਹੁਤ ਮਾੜਾ ਹੋਇਆ, ਕੋਈ ਨਹੀਂ, ਕੋਈ ਨਹੀਂ।
ਲਾਡੋ ਉਹ ਪਰਸ ਤੇ ਉਤਰੀ ਪੈਂਦਾ।
ਸ਼ੋਰਟ ਕਰ ਲੈਂਦਾ ਮੈਨੂੰ।
ਤੇ
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਭੈਣ ਦੀ ਹੈਲਪ ਕਰੋ। ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਕੋਈ ਦਿਖਾਵਾ ਨਹੀਂ, ਕੋਈ ਕੁਛ ਨਹੀਂ, ਅਸੀਂ ਭੈਣ ਦੀ ਹੈਲਪ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਹਨਾ, ਸਾਰਾ ਕੋਠਾ ਡਿੱਗਿਆ ਪਿਆ, ਛੋਟੇ ਛੋਟੇ ਦੋ ਬੱਚੇ ਆ ਭੈਣ ਦੇ, ਘਰ ਵਾਲਾ ਵੀ ਹੈ ਨਹੀਂ।
ਇਹ ਪਿੰਡ ਦਾ ਨਾਂ ਕੀ ਆ?
ਪਕੜਾ।
ਇਹ ਭਖੜਾ ਪਿੰਡ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ, ਰਾਜੋਕੇ ਗੱਟੀ ਦੇ ਨੇੜੇ ਆ।
ਪਖੜਾ, ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ ਪਖੜਾ।
ਇਹ ਭੈਣ ਦੇ ਦੋ ਬੱਚੇ ਆ, ਵਿਧਵਾ ਹੈ ਵਿਚਾਰੀ। ਇਹ ਕਹਿੰਦੀ ਵੀ ਅਸੀਂ ਥੱਲੇ ਆ ਜਾਣਾ, ਸਾਨੂੰ ਪਿੰਡ ਵਾਲਿਆਂ ਨੇ, ਆਂਢ ਗੁਆਂਢ ਨੇ ਕੱਢਿਆ। ਭੈਣੇ, ਰੱਬ ਬਚਾਉਣ ਵਾਲਾ, ਤੇਰੀ ਜ਼ਿੰਦਗੀ ਬਚ ਗਈ, ਤੇਰੇ ਬੱਚੇ ਬਚ ਗਏ ਆ, ਇਹ ਕਮਰਾ ਪੈ ਜਾਊਗਾ ਤੇਰਾ। ਅਸੀਂ ਅੱਜ ਜਿੰਨੀ ਜੋਗੇ ਆ, ਕਿਉਂਕਿ ਅਸੀਂ ਤਾਂ ਆਏ ਸੀ ਰਾਸ਼ਨ ਵੰਡਣ, ਇਹ ਜਿੰਨੀ ਜੋਗੇ ਆ ਤੇਰੀ ਮਦਦ ਕਰ ਚੱਲੇ ਆ। ਲਿਆ ਕੇ ਮੀਂਹ ਜੇ ਹਟਦੇ ਨੇ ਤੇ ਹੋਰ ਭਰਾ ਤੇਰੀ ਕਰ ਦੇਣਗੇ, ਮੈਂ ਹੋਰ ਕਰ ਦੂੰਗਾ। ਮੇਰਾ ਨੰਬਰ ਲੈ ਲੈ, ਮੈਂ ਤੇਰੇ ਤੈਨੂੰ ਪਵਾ ਦੂੰਗਾ ਪੈਸੇ, ਤੂੰ ਇਹ ਟੌਟਾ
ਹਾਂਜੀ।
ਆ ਲੈ,
ਲਿਆ ਕੇ ਉਹਦੇ
ਨਹੀਂ ਨਹੀਂ, ਸਾਰੀ ਦੀ ਲੋੜ ਨਹੀਂ।
ਇਹ ਰੱਖ ਲੈ ਤੂੰ, ਰੱਖ ਲੈ ਆਪਦੇ, ਜਿਉਂਦੀ ਰਹੇ ਮੇਰੀ ਭੈਣ।
ਕੋਈ ਨਹੀਂ ਮੇਰੀ ਭੈਣ, ਅਸੀਂ ਜਿੰਨੇ ਜੋਗੇ ਹੈਗੇ ਆ ਫੇਰ ਵੀ ਅਸੀਂ ਕੋਸ਼ਿਸ਼ ਕਰਾਂਗੇ, ਠੀਕ ਹੈ।
ਨੰਬਰ ਨੰਬਰ ਮੇਰਾ ਅਹ, ਲੈ-
ਨੰਬਰ ਲੈ ਲਓ ਮੇਰਾ, ਪ੍ਰਧਾਨ ਸਾਹਿਬ ਵੀਰ ਜੀ, ਇਹ ਮੇਰਾ ਨੰਬਰ ਹੈ,
ਦੇ ਦਿਓ ਮੈਨੂੰ।
ਨੰਬ
ਪਲੀਜ਼ ਇਹਨਾਂ ਨੂੰ ਦੇ ਦਿਓ ਅਣਖੀਲਾ ਸਾਹਿਬ ਦਾ।
ਕਿਵੇਂ ਲੱਗ ਰਿਹਾ ਭੈਣੇ, ਅੱਜ ਤੁਹਾਡੀ ਮਦਦ ਕਰਨ ਪਹੁੰਚੀ ਦੁਗਾਣਾ ਜੋੜੀ ਹੈ ਪੰਜਾਬ ਦੀ ਸੁਪਰਹਿੱਟ?
ਸਾਨੂੰ ਵਧੀਆ ਲੱਗਦੀ ਪਈ, ਵਧੀਆ ਵਧੀਆ ਲੱਗਦੀ ਪਈ ਸਾਨੂੰ, ਦੇ ਦਿਓ ਵਧੀਆ ਸਾਨੂੰ।
ਦੁਆ ਮੰਗਿਓ ਸਾਡੇ ਵਾਸਤੇ,
ਹੂੰ
ਵਧੀਆ ਮੇਰੇ ਵਾਸਤੇ ਦੇ ਵਾਸਤੇ ਹੋਰ ਆਉਂਦੇ ਰਹਿਣ ਜੀ
ਦੁਆ ਮੰਗਿਓ ਰੱਬ,
ਹੂੰ
ਤੇ ਵਧੀਆ ਸਾਨੂੰ ਮਦਦ ਕਰਦੇ ਰਹਿਣ।
ਹੂੰ
ਹੋਰ ਦੁਆ
ਦੁਆ ਮੰਗੋ ਰੱਬ ਅੱਗੇ ਤੰਦਰੁਸਤ ਰਹੇ।
ਹੂੰ
ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ,
ਚੜ੍ਹਦੀ ਕਲਾ ਚ ਨੇ।
ਹੂੰ
ਤੁਹਾਨੂੰ ਦੇਣ ਜੋਗੇ ਕੁਛ ਹੋਣ,
ਠੀਕ ਹੈ।
ਅਸੀਂ ਕੁਝ ਨਹੀਂ ਦੇਣ ਜੋਗੇ ਭੈਣੇ, ਕੁਝ ਨਹੀਂ ਦੇਣ ਜੋਗੇ, ਤੇਰੇ ਨਾਲ ਖੜੇ ਆ, ਆਵੇ ਖੜੇ ਆ ਨਾ,
ਇਸੇ ਤਰੀਕੇ ਦੇ ਨਾਲ ਤਕੜੇ ਰਹਿਣ, ਦੁਆ ਕਰਦੇ ਆ ਰੱਬ ਅੱਗੇ।
ਤੁਸੀਂ ਅਹ, ਵੀਰੇ ਤੋਂ ਨੰਬਰ ਲੈ ਲਓ ਅਣਖੀਲਾ ਸਾਹਿਬ ਦਾ।
ਲਿਖ ਕੇ ਦੇ ਦਿੰਨੇ।
ਜਦੋਂ ਵੀ ਤੁਹਾਨੂੰ ਸੌਦੇ ਦੀ ਜ਼ਰੂਰਤ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ,
ਅਵਤਾਰ ਪੈਨ ਉਹਨਾਂ ਤੇਰੇ ਕੋਲੇ,
ਹਾਂਜੀ।
ਲੀੜੇ ਕੱਪੜੇ ਦੀ,
ਤਿੰਨ ਲੈ ਲੈਣੇ ਪਿੰਡ ਦੇ।
ਠੀਕ।
ਤੇ ਸਾਨੂੰ ਫੋਨ ਕਰੀ ਭੈਣ ਬਣ ਕੇ, ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਜੋਗੇ ਵੀ ਆ।
ਤੇਰਾ ਕੋਠਾ ਪਵਾ ਦੇਂਗੇ, ਇਹ ਇੰਨਾ ਕਰ ਸਕਦੇ ਆ, ਤੇਰਾ ਕੋਠਾ ਪਵਾ ਦੇਂਗੇ।
ਹਾਂਜੀ।
ਆ ਤੇਰਾ ਆਰਥਿਕ ਤੰਗੀ ਕਰਕੇ ਬੱਚਿਆਂ ਨੂੰ ਰਾਸ਼ਨ ਪਾਣੀ ਖਵਾ।
ਇਹ ਸਾਡੇ ਬੱਬੂ ਵੀਰ ਜੀ ਐਮਸੀ ਨੇ,
ਮੈਂ thank you, thank you,
MC ਪ੍ਰਧਾਨ ਨੇ ਸਾਡੇ,
ਠੀਕ ਹੈ, ਫਿਰੋਜ਼ਪੁਰ ਤੋਂ।
thank you ਭੈਣ ਜੀ।
ਤੇ ਵੀਰੇ ਆਪਾਂ ਨਾਲ ਖੜੇ ਆ ਭੈਣ ਦੇ,
ਜਰੂਰ ਭੈਣ ਜੀ, ਜਰੂਰ,
ਪ੍ਰਧਾਨ
ਠੀਕ ਹੈ, ਆਪਾਂ ਕੋਠਾ ਪਾ
ਤੁਹਾਡਾ ਹੁਕਮ
ਇਹਦਾ ਕੋਠਾ,
ਕੇ ਦੇਣਾ ਭੈਣ ਨੂੰ।
ਸਰ ਮੱਥੇ ਜੀ। ਹਾਂ
ਤੁਸੀਂ ਦੇ ਦਿਓ ਆਪ।
ਇਹਦਾ ਕੋਠਾ ਪਵਾ ਦੇ। ਆ
ਹਾਂ ਹਾਂ
ਠੀਕ ਹੈ ਸਰ।
ਨੰਬਰ ਦੇ ਦਿੰਦੇ, ਅਠਾਨਵੇਂ ਇੱਕ ਇਕਤਾਲੀ ਸੱਠ ਨੌ ਸੌ ਬਾਹਠ ਬਾਹਠ।
ਵੀਰੇ, ਨੰਬਰ ਲੈ ਲਓ ਅਣਖੀਲਾ ਸਾਹਿਬ ਦਾ ਕਿੱਥੇ
ਕਰ ਦਿਆਂਗੇ ਭੈਣੇ।
ਠੀਕ ਹੈ।
ਹਾਂ,
ਅਪਲਾਈ ਨਹੀਂ ਕੀਤਾ ਸਰਪੰਚ ਸਾਹਿਬ ਇਹਨਾਂ ਕੋਠਾ?
ਇਹ ਸਾਡੀ ਮੈਨੇਜਮੈਂਟ ਦਾ ਮੈਂ ਇਹ ਕਿਸੇ ਮੁੰਡੇ ਕੋਲੇ ਹੋਊਗਾ ਨੰਬਰ, ਤੇ ਸਾਡੇ ਨਾਲ ਗੱਲ ਕਰਾ
ਆ
ਇਹ- ਇਹਨਾਂ ਕੋਠਾ ਅਪਲਾਈ ਨਹੀਂ ਕੀਤਾ?
ਦੇ।
ਕੀਤਾ
ਕਿ ਬਹੁਤ ਸਰਪੰਚ ਸਾਹਿਬ ਕੋਠਾ ਦਾ ਸਾਡੀ ਜਿੰਨੀ ਮਦਦ ਹੋਈ ਅਸੀਂ ਕਰ ਦਿਆਂਗੇ।
ਨਹੀਂ ਆ ਸਰ। ਹਾਂ।
ਪਵਾ ਦਿਓ ਗਰੀਬਣੀ ਦਾ, ਬਹੁਤ ਦੇਊਗਾ ਰੱਬ।
ਅੱਠ ਨੌ ਬਾਹਠ ਦਾ।
ਲੈ ਮੈਂ ਪਾ
ਅਣਖੀਲਾ ਜੀ, ਅਹ ਤੁਸੀਂ ਇਹਨਾਂ ਲੋਕਾਂ ਦੇ ਦਰਦ।
ਆ ਤੇਰਾ ਘਰ ਹੈ ਭੈਣੇ?
ਇਹ ਆਪਣਾ ਘਰ ਹੈ।
ਬੱਚੇ ਕਿੱਥੇ ਆ?
ਕੁੜੀ ਤੇ ਮੁੰਡਾ ਉੱਧਰ ਹੀ ਨੇ, ਸਾਨੂੰ ਸਾਰੇ ਪਿੰਡ ਵਾਲਿਆਂ ਨੇ ਕੱਢਿਆ ਸਾਨੂੰ ਬਾਹਰ, ਅਸੀਂ ਅੰਦਰ।
ਰੋਣਾ ਨਹੀਂ, ਰੋਣਾ ਨਹੀਂ ਮੇਰੀ ਭੈਣ, ਰੋਣਾ ਨਹੀਂ ਮੇਰੀ ਭੈਣ ਨੇ।
ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ, ਰੋਣਾ ਕੋਈ ਨਹੀਂ। ਵਾਹਿਗੁਰੂ ਨੂੰ ਜੋ ਚੰਗਾ ਲੱਗਦਾ ਹਨਾ, ਪਰਮਾਤਮਾ ਕੋਈ ਨਹੀਂ ਆਪੇ ਬੋੜਦਾ ਕਦੇ ਨਾ ਕਦੇ।
ਤੇਰੀ ਤੇਰੇ ਬੱਚੇ ਬਚ ਗਏ, ਤੂੰ ਬਚ ਗਈ ਆ, ਇਹ ਇਹ ਤਾਂ ਹੋ ਜਾਊਗਾ ਸਿੱਧਾ।
ਹਾਂ, ਬਸ ਤੇ ਸਾਨੂੰ ਸਾਰੇ ਪਿੰਡ ਵਾਲੇ ਸਾਰੇ ਸਾਨੂੰ ਕੱਢਿਆ ਬਾਹਰ।
ਆਪ ਉਹਨਾਂ ਨੇ ਚੰਗਾ ਹੀ ਕੀਤਾ, ਜਾਨਾਂ ਬਚਾਤੀਆਂ ਤੁਹਾਡੀਆਂ।
ਸਾਰਾ ਸਮਾਨ ਸਾਨੂੰ ਪਿੰਡ ਵਾਲਿਆਂ ਨੇ ਬਾਹਰ ਕਢਾਇਆ।
ਲੋਗੋ ਥੱਲੇ ਰੱਖਿਓ ਥੋੜਾ ਜਿਹਾ। ਚਲੋ, ਪ੍ਰਮਾਤਮਾ ਬਚਾ ਗਿਆ, ਕੋਈ ਨਹੀਂ।
ਬਹੁਤ ਮਾੜਾ ਹੋਇਆ। ਕੋਈ ਨਹੀਂ, ਕੋਈ ਨਹੀਂ।
ਲਾਡੋ, ਉਹ ਪਰਸ ਤੇ ਉਤਰੀ ਪੈਂਦਾ।
ਸ਼ੋਰ ਕਰ ਲੈਂਦੇ ਮੈਨੂੰ ਬਸ।
ਇਹ
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਭੈਣ ਦੀ ਹੈਲਪ ਕਰੋ। ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਕੋਈ ਦਿਖਾਵਾ ਨਹੀਂ, ਕੋਈ ਕੁਛ ਨਹੀਂ, ਅਸੀਂ ਭੈਣ ਦੀ ਹੈਲਪ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਹਨਾ, ਸਾਰਾ ਕੋਠਾ ਡਿੱਗਿਆ ਪਿਆ, ਛੋਟੇ ਛੋਟੇ ਦੋ ਬੱਚੇ ਆ ਭੈਣ ਦੇ, ਘਰ ਵਾਲਾ ਵੀ ਹੈ ਨਹੀਂ।
ਇਹ ਪਿੰਡ ਦਾ ਨਾਂ ਕੀ ਆ?
ਪਖੜਾ। ਪਖੜਾ, ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ ਪਖੜਾ।
ਇਹ ਭਖੜਾ ਪਿੰਡ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ, ਰਾਜੋਕੇ ਗੱਟੀ ਦੇ ਨੇੜੇ ਆ। ਇਹ ਭੈਣ ਦੇ ਦੋ ਬੱਚੇ ਆ, ਵਿਧਵਾ ਹੈ ਵਿਚਾਰੀ। ਇਹ ਕਹਿੰਦੀ ਵੀ ਅਸੀਂ ਥੱਲੇ ਆ ਜਾਣਾ, ਸਾਨੂੰ ਪਿੰਡ ਵਾਲਿਆਂ ਨੇ, ਆਂਢ ਗੁਆਂਢ ਨੇ ਕੱਢਿਆ। ਭੈਣੇ, ਰੱਬ ਬਚਾਉਣ ਵਾਲਾ, ਤੇਰੀ ਜ਼ਿੰਦਗੀ ਬਚ ਗਈ, ਤੇਰੇ ਬੱਚੇ ਬਚ ਗਏ ਆ, ਇਹ ਕਮਰਾ ਪੈ ਜਾਊਗਾ ਤੇਰਾ। ਅਸੀਂ ਅੱਜ ਜਿੰਨੇ ਜੋਗੇ ਆ, ਕਿਉਂਕਿ ਅਸੀਂ ਤਾਂ ਆਏ ਸੀ ਰਾਸ਼ਨ ਵੰਡਣ, ਇਹ ਜਿੰਨੇ ਜੋਗੇ ਆ ਤੇਰੀ ਮਦਦ ਕਰ ਚੱਲੇ ਆ। ਲਿਆ ਕੇ ਮੀਂਹ ਜੇ ਹਟਦੇ ਨੇ ਤੇ ਹੋਰ ਭਰਾ ਤੇਰੀ ਕਰ ਦੇਣਗੇ, ਮੈਂ ਹੋਰ ਕਰ ਦੂੰਗਾ। ਮੇਰਾ ਨੰਬਰ ਲੈ ਲੈ, ਮੈਂ ਤੇਰੇ ਤੈਨੂੰ ਪਵਾ ਦੂੰਗਾ ਪੈਸੇ, ਤੂੰ ਇਹ ਟੌਟਾ
ਹਾਂਜੀ।
ਆ ਲੈ,
ਲਿਆ ਕੇ ਆਪਦੇ
ਨਹੀਂ ਨਹੀਂ, ਸਾਰੀ ਜ਼ਰੂਰ।
ਇਹ ਰੱਖ ਲੈ ਤੂੰ, ਰੱਖ ਲੈ ਆਪਦੇ, ਜਿਉਂਦੀ ਰਹਿ ਮੇਰੀ ਭੈਣ।
ਕੋਈ ਨਹੀਂ ਮੇਰੀ ਭੈਣ, ਅਸੀਂ ਜਿੰਨੇ ਜੋਗੇ ਹੈਗੇ ਆ ਫੇਰ ਵੀ ਅਸੀਂ ਕੋਸ਼ਿਸ਼ ਕਰਾਂਗੇ, ਠੀਕ ਹੈ।
ਨੰਬਰ ਨੰਬਰ ਮੇਰਾ
ਨੰਬਰ ਲੈ ਲਓ ਮੇਰਾ, ਪ੍ਰਧਾਨ ਸਾਹਿਬ ਵੀਰ ਜੀ, ਇਹ ਮੇਰਾ ਨੰਬਰ ਹੈ, ਪਲੀਜ਼ ਇਹਨਾਂ ਨੂੰ ਦੇ ਦਿਓ
ਨੰਬ
ਕਿਵੇਂ ਲੱਗ ਰਿਹਾ ਭੈਣੇ, ਅੱਜ ਤੁਹਾਡੀ ਮਦਦ ਕਰਨ
ਅਣਖੀਲਾ ਸਾਹਿਬ ਦਾ।
ਸਾਨੂੰ ਵਧੀਆ ਲੱਗਦੀ ਪਈ, ਵਧੀਆ ਵਧੀਆ ਲੱਗਦੀ ਪਈ ਸਾਨੂੰ ਦੇ
ਪਹੁੰਚੀ, ਦੁਕਾਨਾਂ ਜੋੜੀ ਹੈ ਪੰਜਾਬ ਦੀ ਸੁਪਰਹਿੱਟ?
ਦੁਆ ਮੰਗਿਓ ਸਾਡੇ ਵਾਸਤੇ, ਦੁਆ ਮੰਗਿਓ ਰੱਬ,
ਬਹੁਤ ਵਧੀਆ ਸਾਨੂੰ ਵਧੀਆ। ਮੇਰੇ ਵਾਸਤੇ ਸਾਡੇ ਵਾਸਤੇ ਹੋਰ ਆਉਂਦੇ ਰਹੇ ਨੇ ਤੇ ਵਧੀਆ ਸਾਨੂੰ ਮਦਦ ਕਰਦੇ ਰਹਿਣ।
ਹੂੰ ਹੂੰ
ਹੋਰ ਦੁਆ
ਦੁਆ ਮੰਗੋ ਰੱਬ ਅੱਗੇ ਤੰਦਰੁਸਤ ਰਹੇ।
ਹੂੰ
ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਦੇਣ ਜੋਗੇ ਕੁਛ ਹੋਣ,
ਚੜ੍ਹਦੀ ਕਲਾ ਚ ਨੇ। ਠੀਕ ਹੈ।
ਅਸੀਂ ਕੁਝ ਨਹੀਂ ਦੇਣ ਜੋਗੇ ਭੈਣੇ, ਕੁਝ ਨਹੀਂ ਦੇਣ ਜੋਗੇ, ਤੇਰੇ ਨਾਲ ਖੜੇ ਆ, ਆਵੇ ਖੜੇ ਆ ਨਾ,
ਇਸੇ ਤਰੀਕੇ ਦੇ ਨਾਲ ਤਕੜੇ ਰਹਿਣ। ਦੁਆ ਕਰਦੇ ਆ ਰੱਬ ਅੱਗੇ।
ਤੁਸੀਂ ਵੀਰੇ ਤੋਂ ਨੰਬਰ ਲੈ ਲਓ
ਹਾਂਜੀ
ਹਾਂ,
ਲਿਖ ਕੇ ਦੇ ਦੇਣੇ ਅਵਤਾਰ ਪੈਨ ਉਹਨਾਂ ਤੇਰੇ ਕੋਲੇ,
ਅਣਖੀਲਾ ਸਾਹਿਬ ਦਾ। ਜਦੋਂ ਵੀ ਤੁਹਾਨੂੰ ਸੌਦੇ ਦੀ ਜ਼ਰੂਰਤ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਲੀੜੇ
ਹਾਂਜੀ,
ਪੈਨ ਲੈ ਲੈਣੇ ਪੈਨ ਦੇ ਦਿਓ।
ਕੱਪੜੇ ਦੀ,
ਠੀਕ ਹੈ।
ਤੈਨੂੰ
ਤੇ ਸਾਨੂੰ ਫੋਨ ਕਰੀ ਭੈਣ ਬਣ ਕੇ, ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਜੋਗੇ ਵੀ ਹਨ।
ਤੇਰਾ ਕੋਠਾ ਪਵਾ ਦੇਂਗੇ, ਇਹ ਇੰਨਾ ਕਰ ਸਕਦੇ ਆ, ਤੇਰਾ ਕੋਠਾ ਪਵਾ ਦੇਂਗੇ।
ਹਾਂਜੀ।
ਆ ਤੇਰਾ ਆਰਥਿਕ ਤੰਗੀ ਕਰਕੇ ਬੱਚਿਆਂ ਨੂੰ ਰਾਸ਼ਨ ਪਾਣੀ ਖਵਾ।
ਇਹ ਸਾਡੇ ਬੱਬੂ ਵੀਰ ਜੀ ਐਮਸੀ ਨੇ,
ਮੈਂ thank you, thank you,
MC ਪ੍ਰਧਾਨ ਨੇ ਸਾਡੇ,
ਠੀਕ ਹੈ, ਫਿਰੋਜ਼ਪੁਰ ਤੋਂ।
thank you, thank you ਭੈਣ ਜੀ।
ਤੇ ਵੀਰੇ ਆਪਾਂ ਨਾਲ ਖੜੇ ਆ ਭੈਣ ਦੇ,
ਜਰੂਰ ਭੈਣ ਜੀ, ਜਰੂਰ,
ਪ੍ਰਧਾਨ
ਠੀਕ ਹੈ, ਆਪਾਂ ਕੋਠਾ
ਤੁਹਾਡਾ ਹੁਕਮ ਸਰ ਮੱਥੇ
ਇਹਦਾ ਕੋਠਾ
ਪਾ ਕੇ ਦੇਣਾ ਭੈਣ ਨੂੰ।
ਜੀ। ਹਾਂ,
ਤੁਸੀਂ ਦੇ ਦਿਓ ਹਾਲ।
ਇਹਦਾ ਕੋਠਾ ਪਵਾ ਦੇਂਗੇ। ਆ
ਠੀਕ ਹੈ ਸਰ।
ਹਾਂ ਹਾਂ ਵੀਰੇ, ਨੰਬਰ ਲੈ ਲਓ ਅਣਖੀਲਾ ਸਾਹਿਬ ਦਾ ਤੇ ਪਲੀਜ਼।
ਨੰਬਰ ਦੇ ਦੇਣੇ ਅਠਾਨਵੇਂ ਇੱਕ ਇਕਤਾਲੀ ਸੱਠ ਨੌ ਸੌ ਬਾਹਠ ਬਾਹਠ। ਕਰ ਦਿਆਂਗੇ ਭੈਣੇ।
ਠੀਕ ਹੈ।
ਹਾਂ,
ਅਪਲਾਈ ਨਹੀਂ ਕੀਤਾ ਸਰਪੰਚ ਸਾਹਿਬ ਇਹਨਾਂ ਕੋਠਾ?
ਇਹ ਸਾਡੀ ਮੈਨੇਜਮੈਂਟ ਦਾ ਮੈਂ ਇਹ ਕਿਸੇ ਮੁੰਡੇ ਕੋਲੇ ਹੋਊਗਾ ਨੰਬਰ, ਤੇ ਸਾਡੇ ਨਾਲ ਗੱਲ ਕਰਾ
ਆ
ਇਹ- ਇਹਨਾਂ ਕੋਠਾ ਅਪਲਾਈ
ਦੇ।
ਸਰਪੰਚ ਸਾਹਿਬ ਦਾ ਇਹਦਾ
ਨਹੀਂ ਕੀਤਾ? ਕੀਤਾ
ਕਿ ਬਹੁਤ ਸਰਪੰਚ ਸਾਹਿਬ ਕੋਠਾ ਦਾ ਸਾਡੀ ਜਿੰਨੀ ਮਦਦ ਹੋਈ ਅਸੀਂ ਕਰ ਦਿਆਂਗੇ।
ਪੰਜਾਬ ਸਰ। ਹਾਂ।
ਪਵਾ ਦਿਓ ਗਰੀਬਣੀ ਦਾ, ਬਹੁਤ ਦੇਊਗਾ ਰੱਬ।
ਅੱਠ ਨੌ ਬਾਹਠ ਦਾ।
ਲੈ ਮੈਂ ਪਾ।
ਅਣਖੀਲਾ ਜੀ, ਅਹ ਤੁਸੀਂ ਇਹਨਾਂ ਲੋਕਾਂ ਦੇ ਦਰ।